ਪੰਜਾਬ ਦੇ ਵਿੱਚ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਜਾ ਰਹੀਆਂ ਨੇ ਤੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਖਮਾਣੋ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਸ਼ਾਨੋ ਸ਼ੌਕਤ ਦੇ ਨਾਲ ਇਹ ਖੇਡ ਮੁਕਾਬਲੇ ਹੋਏ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਮਾਸਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਇਹਨਾਂ ਖੇਡਾਂ ਦੇ ਵਿੱਚ ਐਥਲੈਟਿਕਸ ਅਤੇ ਫੁੱਟਬਾਲ ਦੇ ਮੁਕਾਬਲੇ ਸਪੋਰਟਸ ਸਟੇਡੀਅਮ ਉੱਚਾ ਜਟਾਣਾ ਦੇ ਵਿੱਚ ਤੇ ਵਾਲੀਬਾਲ, ਕਬੱਡੀ ਤੇ ਖੋ-ਖੋ ਦੇ ਮੁਕਾਬਲੇ ਸਕੂਲ ਆਫ ਐਮੀਨੈਂਸ ਖਮਾਣੋ ਦੇ ਵਿੱਚ ਕਰਵਾਏ ਗਏ ਨੇ। ਇਸ ਮੌਕੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਨੇ ਵੀ ਸਾਰੇ ਖਿਡਾਰੀਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਤੇ ਖੇਡ ਮੁਕਾਬਲੇ ਦੇ ਵਿੱਚ ਸ਼ਿਰਕਤ ਕੀਤੀ।
ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਇੱਕ ਨਵੀਂ ਪਿਰਤ ਪਾਈ ਸੀਗੀ ਸਰਕਾਰ ਨੇ, ਉਹ ਅੱਜ ਤੀਜਾ ਸੀਜ਼ਨ ਜਿਹੜਾ ਸ਼ੁਰੂ ਹੋ ਗਿਆ ਤੇ ਸਾਡੇ ਛੋਟੇ ਛੋਟੇ ਬੱਚੇ ਅਸੀਂ ਦੇਖ ਰਹੇ ਹਾਂ ਕਿ ਸਕੂਲਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਆ ਕੇ ਖੇਡ ਰਹੇ ਨੇ। ਇਹ ਬੜੇ ਵੱਡੀ ਇੱਕ ਪਹਿਲ ਕਦਮੀ ਹੈਗੀ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਨਰੋਆ ਪੰਜਾਬ ਬਣਾਉਣ ਦੇ ਲਈ, ਰੰਗਲਾ ਪੰਜਾਬ ਬਣਾਉਣ ਦੇ ਲਈ ਬੜਾ ਜ਼ਰੂਰੀ ਕਦਮ ਸੀਗਾ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਦਮ ਚੱਕਿਆ, ਉਹਦੀ ਸ਼ਲਾਘਾ ਵੀ ਕਰਦੇ ਹਾਂ ਤੇ ਜਿੰਨਾ ਵੀ ਇਹਦੇ ਲਈ ਯੋਗਦਾਨ ਪਾ ਸਕਦੇ ਹਾਂ, ਸਾਰੇ ਜਾਣੇ ਆਪਾਂ ਰਲ ਕੇ ਯੋਗਦਾਨ ਪਾਈਏ, ਕਿਉਂਕਿ ਇੱਕ ਮੈਨੂੰ ਐਜ਼ ਅ ਸਪੋਰਟਸਮੈਨ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੈਨੂੰ ਇੱਕੋ ਚੀਜ਼ ਲੱਗਦੀ ਜਿਹੜੀ ਸਾਰੀਆਂ ਸਮਾਜਿਕ ਬੁਰਾਈਆਂ ਦਾ ਹੱਲ ਹੈਗੀ, ਉਹ ਹੈਗੀ ਖੇਡਾਂ। ਜਿਹੜਾ ਬੰਦਾ ਬੱਚਾ ਖੇਡਦਾ, ਉਹ ਨਾ ਤਾਂ ਨਸ਼ੇ ਵੱਲ ਜਾ ਸਕਦਾ, ਨਾ ਉਹ ਗਲਤ ਪਾਸੇ ਜਾਊਗਾ, ਡਿਸਿਪਲਿਨ ਉਹ ਸਿੱਖਦਾ ਹੈਗਾ ਉਹ, ਕਿਉਂਕਿ ਝਿੜਕਾਂ ਸਹਿਣੀਆਂ, ਕੁੱਟ ਖਾਣੀ ਉਸਤਾਦ ਦੀ, ਸਾਰੀਆਂ ਚੀਜ਼ਾਂ ਸਿੱਖ ਜਾਂਦਾ। ਉਹਨੂੰ ਕੋਈ ਇੱਦਾਂ ਦਾ ਫਰਕ ਨਹੀਂ ਪੈਂਦਾ ਹੈਗਾ। ਜੇ ਸਾਨੂੰ ਕਿਸੇ ਨੇ ਬੋਲ ਵੀ ਲਿਆ ਤਾਂ ਸਾਨੂੰ ਚਾਰ ਗੱਲਾਂ ਹੁੰਦਾ, ਕੋਈ ਗੱਲ ਨਹੀਂ, ਇਹਦਾ ਅਧਿਕਾਰ ਸੀਗਾ, ਸਾਨੂੰ ਕਹਿ ਲਿਆ। ਸੋ ਖੇਡਾਂ ਦੇ ਨਾਲ ਅਗਰ ਆਪਾਂ ਬੱਚੇ ਜੋੜਾਂਗੇ ਤਾਂ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਨੇ, ਸਾਡੇ ਸਮਾਜ 'ਚ ਬਹੁਤ ਸਾਰੀਆਂ ਕੁਰੀਤੀਆਂ ਫੈਲਦੀਆਂ ਜਾ ਰਹੀਆਂ ਨੇ, ਜਿਵੇਂ ਨਸ਼ੇ ਦੀ ਹੋ ਗਈ, ਹੋਰ ਹੋ ਗਈ, ਉਹਨਾਂ ਨੂੰ ਠੱਲ ਪਊਗੀ। ਸੋ ਬੱਚਿਆਂ ਨੂੰ ਆਪਾਂ ਸਮਝਾਈਏ, ਬੱਚਿਆਂ ਨੂੰ ਆਪਾਂ ਇਸ ਪਾਸੇ ਨੂੰ ਲਾਈਏ, ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ।
ਖਿਡਾਰੀ ਰਿਹਾ। ਇਹ ਜਿਹੜਾ ਉਪਰਾਲਾ ਕੀਤਾ ਪੰਜਾਬ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਦਾ, ਇਹਦੇ ਨਾਲ ਇੱਕ ਤਾਂ ਇਨਸਾਨ ਤੰਦਰੁਸਤ ਰਹਿੰਦਾ ਹੈ। ਖੇਡਾਂ ਸਿਰਫ ਇਸ ਕਰਕੇ ਨਹੀਂ ਕਿ ਵੀ ਅਸੀਂ ਸਿਰਫ ਤੰਦਰੁਸਤੀ ਵੱਲ ਦੇਖੀਏ ਜਾਂ ਜਿੱਤਣ ਜਾਂ ਹਾਰਨ ਵੱਲ ਦੇਖੀਏ। ਇਹ ਖੇਡਾਂ ਜਿਹੜੀਆਂ ਹੈਗੀਆਂ ਸਾਡੇ ਲਾਈਫ ਵਿੱਚ ਡਿਸਿਪਲਿਨ ਲਿਆਉਂਦੀਆਂ ਔਰ ਸਾਡਾ ਜਿਹੜਾ ਹੈਗਾ ਐਜ਼ ਏ ਟੀਮ ਵਰਕ ਕਰਨ ਵਾਸਤੇ ਸਾਨੂੰ ਸਪਿਰਿਟ ਦਿੰਦੀਆਂ। ਸੋ ਇਹ ਬਹੁਤ ਇੰਪੋਰਟੈਂਟ ਆਸਪੈਕਟ ਹੈ ਲਾਈਫ ਦਾ। ਸਟੂਡੈਂਟਸ ਨੂੰ ਜਿਹੜਾ ਹੈਗਾ ਘੱਟੋ ਘੱਟ 1-1.5 ਘੰਟਾ ਜ਼ਰੂਰ ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ। ਔਰ ਮੇਰੇ ਹਿਸਾਬ ਨਾਲ ਮੇਰਾ ਆਪ ਦਾ ਜੋ ਤਜਰਬਾ ਹੈ ਪਰਸਨਲ, ਕਿਉਂਕਿ ਮੈਂ ਖੁਦ ਖੇਡਦਾ ਰਿਹਾ ਫੀਲਡ ਦੇ ਵਿੱਚ, ਬਾਸਕਟਬਾਲ ਖੇਡਦਾ ਰਿਹਾ, ਅਤੇ ਮੇਰਾ ਤਜਰਬਾ ਇਹ ਹੈ ਕਿ ਇਹ ਚੀਜ਼ ਜਿਹੜੀ ਹੈਗੀ ਹੈ ਪੜ੍ਹਾਈ ਦੇ ਵਿੱਚ ਵੀ ਕਾਫੀ ਇਕਾਗਰਤਾ ਲਿਆਉਣ ਦੇ ਵਿੱਚ ਲਾਹੇਵੰਦ ਰਹਿੰਦੀ ਹੈ। ਸੋ ਮੈਂ ਸਾਰੇ ਸਟੂਡੈਂਟਸ ਨੂੰ ਔਰ ਯੰਗ ਜਨਰੇਸ਼ਨ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਉਹ ਸਪੋਰਟਸ ਵੱਲ ਵੀ ਧਿਆਨ ਦੇਣ ਆਪਣੇ ਪੜ੍ਹਾਈ ਦੇ ਨਾਲ।
ਤੇ ਅੱਜ ਸਾਡੇ ਕੋਲ ਸਕੂਲ ਦੇ ਵਿੱਚ ਤੇ ਬਾਹਰਲੇ ਗਰਾਊਂਡ ਦੇ ਵਿੱਚ ਸਾਡਾ ਬਲਾਕ ਆ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਖਮਾਣੋ ਬਲਾਕ, ਉਹ ਸਟਾਰਟ ਹੋਇਆ ਜੀ। ਤੇ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਸਾਡੇ ਐਮਐਲਏ ਸਾਹਿਬ ਦਾ ਵੀ ਇੱਕ ਬਹੁਤ ਹੀ ਬਹੁਤ ਹੀ ਵਧੀਆ ਰੂਪਰੇਖਾ ਇਹਨਾਂ ਨੇ ਤਿਆਰ ਕੀਤੀ ਆ ਆਪਣੇ ਸਪੋਰਟਸ ਕਲਚਰ ਨੂੰ ਅਪਗ੍ਰੇਡ ਕਰਨ ਦੇ ਲਈ। ਉਹਨਾਂ ਵੱਲੋਂ ਅੱਜ ਇੱਥੇ ਆ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਜੋ ਦਿੱਤੀ ਗਈ, ਉਹਦੇ ਲਈ ਵੀ ਵਿਸ਼ੇਸ਼ ਧੰਨਵਾਦ। ਸਾਡੇ ਪ੍ਰਿੰਸੀਪਲ ਸ਼੍ਰੀ ਮਨੋਜ ਕੁਮਾਰ ਪੁਸ਼ਕਰਨਾ ਜੀ, ਜਿਨ੍ਹਾਂ ਵੱਲੋਂ ਹਰ ਟਾਈਮ ਹੀ ਸਕੂਲ ਲਈ, ਸਪੋਰਟਸ ਦੇ ਲਈ ਸਾਨੂੰ ਵਿਸ਼ੇਸ਼ ਯੋਗਦਾਨ ਮਿਲਦਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਆਏ ਹੋਏ ਸਾਰੇ ਸੱਜਣਾਂ ਦਾ, ਮੇਰੇ ਸਕੂਲ ਸਟਾਫ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ।
Jagbani ਟੀਵੀ ਲਈ ਖਮਾਣੋ ਤੋਂ ਜਗਜੀਤ ਜਟਾਣਾ ਦੀ ਰਿਪੋਰਟ।